ਪੰਜਾਬ ਦਾ ਬਜਟ ਆ 25-26 ਦਾ ਸ਼ੋਅ ਕਰ ਦਿੱਤਾ ਗਿਆ, ਪਰ ਪੰਜਾਬ ਦੇ ਲੋਕਾਂ ਨੂੰ ਆਸ ਸੀ ਕਿ ਭਗਵੰਤ ਮਾਨ ਇਸ ਬਜਟ ਦੇ ਵਿੱਚ ਸ਼ਾਇਦ ਪੰਜਾਬ ਦੇ ਲੋਕਾਂ ਦੇ ਲਈ ਕੁਝ ਚੰਗਾ ਦੇਖੇ, ਕਿ ਮਤਲਬ ਸੋਚੇ ਅਤੇ ਵਧੀਆ ਕੁਝ ਬਜਟ ਦੇ ਵਿੱਚ ਪੇਸ਼ ਕਰੂਗਾ। ਪਰ ਲੋਕਾਂ ਦੀਆਂ ਜੋ ਆਸਾਂ ਸੀ, ਉਹ ਅਧੂਰੀਆਂ ਹੀ ਰਹਿ ਗਈਆਂ ਇੱਥੇ, ਕਿ ਜਿਹੜਾ ਪੰਜਾਬ ਦਾ ਬਜਟ ਦਿਖਾਇਆ ਗਿਆ, ਪੰਜਾਬ ਦੇ ਬਜਟ ਦੇ ਵਿੱਚ ਇੱਕ ਗੱਲ ਨੋਰਮਲ ਕਾਮਨ ਰੱਖੀ ਗਈ ਹੈ, ਪਰ ਸਾਡੇ ਲੋਕ ਉਹ ਬਜਟ ਨੂੰ ਨਹੀਂ ਸਮਝਦੇ। ਸਾਡੇ ਲੋਕ ਬਸ ਇੱਕ ਚੀਜ਼ ਕੰਨੀ ਫੋਕਸ ਰੱਖੀ ਬੈਠੇ ਨੇ ਕਿ ਭਗਵੰਤ ਮਾਨ ਨੇ ਸਾਨੂੰ ਆਹ ਚੀਜ਼ ਦਿੱਤੀ, ਸਾਡੇ ਵਾਸਤੇ ਤਾਂ ਇਹੀ ਚੀਜ਼ ਸਵਰਗ ਆ, ਅਤੇ ਬਸ ਇਸੇ ਕਰਕੇ ਅਸੀਂ ਭਗਵੰਤ ਮਾਨ ਨੂੰ 5 ਸਾਲਾਂ ਬਾਅਦ 27 ਦੇ ਵਿੱਚ ਅਸੀਂ ਦੁਬਾਰਾ ਫਿਰ ਅਸੀਂ ਭਗਵੰਤ ਮਾਨ ਨੂੰ ਇਸੇ ਦੇ ਆਧਾਰ 'ਤੇ ਅਸੀਂ ਵੋਟਾਂ ਪਾ ਦਾਂਗੇ। ਪੰਜਾਬ ਦੇ ਲੋਕ ਸਿਰਫ ਇੱਕ ਗੱਲ ਤੋਂ ਹੀ ਭਗਵੰਤ ਮਾਨ ਦੀ ਖੁਸ਼ ਹੋਏ ਵੇ ਆ ਕਿ ਬਸ ਇਹਨੇ ਇਹ ਕੰਮ ਬਹੁਤ ਚੰਗਾ ਕਰਤਾ, ਜਿਹੜਾ ਸਾਡਾ ਮਤਲਬ ਪੰਜਾਬ 'ਤੇ ਕਰਜ਼ਾ ਜਿਹੜਾ ਹੋਰ ਵਾਧੂ ਕੰਮਾਂ ਕਰਕੇ ਭਗਵੰਤ ਮਾਨ ਚੜ੍ਹਾ ਰਿਹਾ ਜਿਹੜਾ, ਉਹ ਲੋਕਾਂ ਕੰਨੀ ਉਹਦੇ ਵੱਲ ਬਿਲਕੁਲ ਧਿਆਨ ਨਹੀਂ। ਬਸ ਇਹਨਾਂ ਨੂੰ ਖੁਸ਼ੀ ਇਸ ਗੱਲ ਦੀ ਆ ਕਿ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਆ ਇੱਕ ਕੰਮ ਭਗਵੰਤ ਮਾਨ ਨੇ ਜ਼ਰੂਰ ਕਰ ਦਿੱਤਾ। ਉਹ ਕੰਮ ਕਿਹੜਾ ਕਰ ਦਿੱਤਾ? ਕਿ ਸਿਰਫ ਬਿਜਲੀ ਫ੍ਰੀ ਕਰ ਦਿੱਤੀ ਪੰਜਾਬ ਦੇ ਲੋਕਾਂ ਦੀ। ਬਜਟ ਦੇ ਵਿੱਚ ਵੀ ਵਾਰ-ਵਾਰ ਇਹੀ ਚੀਜ਼ ਦਿਖਾਈ ਜਾ ਰਹੀ ਆ, ਵਾਰ-ਵਾਰ ਇਸੇ ਦੀਆਂ ਹੀ ਐਡਾਂ ਜਿਹੜੀਆਂ ਬਜਟ ਦੀਆਂ ਦਿਖਾਈਆਂ ਜਾ ਰਹੀਆਂ, ਅਲੱਗ-ਅਲੱਗ ਚੈਨਲਾਂ 'ਤੇ ਦਿਖਾਈਆਂ ਜਾ ਰਹੀਆਂ, ਅਖਬਾਰਾਂ ਦੇ ਵਿੱਚ ਕਢਾਈਆਂ ਜਾ ਰਹੀਆਂ। ਵਾਰ-ਵਾਰ ਇਹੀ ਇੱਕ ਐਡ ਦਿਖਾਈ ਜਾ ਰਹੀ ਆ, ਲੋਕਾਂ ਦੇ ਦਿਮਾਗ ਦੇ ਵਿੱਚ ਛਪੀ ਜਾ ਰਹੀ ਆ ਕਿ ਬਸ ਭਗਵੰਤ ਮਾਨ ਨੇ ਯੂਨਿਟ ਬਿਜਲੀ ਫ੍ਰੀ ਦੇਤੀ। ਪਿਛਲੀਆਂ ਸਰਕਾਰਾਂ ਸਮੇਂ ਬਿੱਲ ਆਉਂਦੇ ਸੀ ਤਾਂ ਉਹਨਾਂ ਨੂੰ ਫਾਇਦਾ ਹੁੰਦਾ ਸੀ, ਪਰ ਅਸੀਂ ਪੰਜਾਬ ਦੇ ਲੋਕਾਂ ਦੇ ਦੁੱਖ ਦੇਖੇ ਆ। ਅਸੀਂ ਪੰਜਾਬ ਦੇ ਲੋਕਾਂ ਨੂੰ ਅਸੀਂ ਬਿਜਲੀ ਹੈ ਜਿਹੜੀ ਬਿਲਕੁਲ ਫ੍ਰੀ ਕਰ ਦਿੱਤੀ ਹੈ। 3 ਸਾਲਾਂ ਤੋਂ ਕੋਈ ਵੀ ਬਿੱਲ ਪੰਜਾਬ ਦੇ ਲੋਕਾਂ ਨੂੰ ਨਹੀਂ ਆਇਆ। ਅਤੇ ਪੰਜਾਬ ਦੇ ਲੋਕ ਸਾਡੇ ਜਿਹੜੇ ਭੋਲੇ ਭਾਲੇ ਲੋਕ ਆ, ਉਹ ਇਸੇ ਵਿੱਚ ਹੀ ਅਟਕੇ ਵੇ ਆ। ਅਸੀਂ ਪਹਿਲਾਂ ਤੋਂ ਹੀ ਕਹਿੰਦੇ ਆ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਸਿਰਫ ਭਗਵੰਤ ਮਾਨ ਨੇ 600 ਯੂਨਿਟ ਬਿਜਲੀ ਜਿਹੜੀ ਫ੍ਰੀ ਦਿੱਤੀ ਆ, ਉਸ ਦੇ ਵਿੱਚ ਹੀ ਘੁਮਾ ਰਿਹਾ। ਇਸ ਤੋਂ ਇਲਾਵਾ ਭਗਵੰਤ ਮਾਨ ਨੇ ਹੋਰ ਕੁਝ ਨਹੀਂ ਕਰਨਾ। ਦਿੱਲੀ ਸੀਗੀਆਂ ਵੋਟਾਂ ਤਾਂ ਉੱਥੇ ਜਿਹੜਾ ਪੰਜਾਬ ਦਾ ਕਰਜ਼ਾ ਜਿੰਨਾ ਚੜ੍ਹਿਆ ਗਾ, ਦਿੱਲੀ ਜਿਹੜੇ ਪ੍ਰਚਾਰ ਕਰਨ ਜਾਂਦੇ ਸੀ ਇਹਨਾਂ ਦੇ ਐਮਐਲਏ ਲਾ ਲਓ, ਮਤਲਬ ਸਾਰੇ ਜਿਹੜੇ ਪ੍ਰਧਾਨ ਆ, ਵਰਕਰ ਆ, ਕਿ ਦਿੱਲੀ ਲਈ ਭੱਜੇ ਫਿਰਦੇ ਸੀ, ਉਹ ਸਾਰਾ ਬਜਟ ਆ ਜਿਹੜਾ ਉਹ ਪੰਜਾਬ 'ਤੇ ਹੀ ਚੜ੍ਹਿਆ, ਸਾਰਾ ਜਿਹੜਾ ਕਰਜ਼ਾ ਚੜ੍ਹਿਆ। ਅਤੇ ਹੋਰ ਭਗਵੰਤ ਮਾਨ ਦੀਆਂ ਜਿਹੜੀਆਂ ਨਾਕਾਮੀਆਂ ਇਹੀ ਦਿਖ ਰਹੀਆਂ ਕਿ ਪੰਜਾਬ 'ਤੇ ਕਰਜ਼ਾ ਉਤਰਨ ਦੀ ਬਜਾਏ ਹੋਰ ਜ਼ਿਆਦਾ ਜਿਹੜਾ ਚੜ੍ਹਾਇਆ ਜਾ ਰਿਹਾ ਭਗਵੰਤ ਮਾਨ ਵੱਲੋਂ ਜਾਣ ਬੁੱਝ ਕੇ। ਇੱਕ ਵੀਡੀਓ ਦੇ ਵਿੱਚ ਭਗਵੰਤ ਮਾਨ ਇਹ ਵੀ ਬੋਲਦਾ ਨਜ਼ਰ ਆ ਰਿਹਾ ਕਿ 62 ਲੱਖ ਰੁਪਇਆ ਡੇਲੀ ਦਾ ਪੰਜਾਬ ਸਰਕਾਰ ਨੂੰ ਫਾਇਦਾ ਹੋ ਰਿਹਾ।
ਤਾਂ ਉਹ 62 ਲੱਖ ਐ ਨਹੀਂ ਪਤਾ ਲੱਗ ਕਿੱਥੇ ਰਿਹਾ। ਜੇ ਹੁਣ ਕੇਜਰੀਵਾਲ ਪੰਜਾਬ ਦੇ ਵਿੱਚ ਹੈਗਾ ਤਾਂ ਜਿਹੜਾ ਉਹਦਾ ਖਰਚਾ ਉਹ ਵੀ ਪੰਜਾਬ 'ਤੇ ਪੈ ਰਿਹਾ। ਵੱਡੀਆਂ ਵੱਡੀਆਂ ਜਿਹੜੀਆਂ ਸਿਕਿਉਰਟੀਆਂ ਦਿੱਤੀਆਂ ਪਈਆਂ ਇੱਕ ਹਾਰੇ ਹੋਏ ਬੰਦੇ ਨੂੰ, ਉਹ ਜਿਹੜਾ ਕਿ ਨਾ ਤਾਂ ਕੋਈ ਮੁੱਖ ਮੰਤਰੀ ਆ ਨਾ ਕੁਝ ਹੈਗਾ ਹੋਰ, ਉਹਨੂੰ ਮਤਲਬ ਐਡੀ ਸਿਕਿਉਰਿਟੀ ਜਿਹੜੀ ਭਗਵੰਤ ਮਾਨ ਨੇ ਦਿੱਤੀ ਹੋਈ ਆ। ਸਾਡੇ ਪੰਜਾਬ ਦੇ ਲੋਕ ਇਸੇ ਵਿੱਚ ਹੀ ਫਸੇ ਰਹਿਣਗੇ। ਅਤੇ ਜਿਨ੍ਹਾਂ ਨੂੰ ਖੁਸ਼ੀ ਆ ਕਿ ਬਸ ਸਾਨੂੰ ਤਾਂ 600 ਯੂਨਿਟ ਸਿਰਫ ਬਿਜਲੀ ਫ੍ਰੀ ਚਾਹੀਦੀ ਸੀ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਸੀ, ਹੋਰ ਚਾਹੇ ਭਗਵੰਤ ਮਾਨ ਸਾਡੇ ਤੋਂ ਸਾਰਾ ਕੁਝ ਲੁੱਟ ਲਵੇ, ਸਾਨੂੰ ਕੋਈ ਟੈਨਸ਼ਨ ਨਹੀਂ, ਸਾਨੂੰ ਬਿਜਲੀ ਫ੍ਰੀ ਚਾਹੀਦੀ ਸੀ, ਬਿਜਲੀ ਫ੍ਰੀ ਜਿਹੜੀ ਭਗਵੰਤ ਮਾਨ ਨੇ ਦੇ ਦਿੱਤੀ ਆ, ਸਾਨੂੰ ਬਿੱਲ ਨਹੀਂ ਆ ਰਿਹਾ, ਅਸੀਂ ਇਸੇ ਵਿੱਚ ਹੀ ਖੁਸ਼ ਹਾਂ। ਅਤੇ ਪੰਜਾਬ ਦੇ ਲੋਕ ਵੀ ਇਸੇ ਵਿੱਚ ਹੀ ਫਸੇ ਹੋਏ ਨੇ ਅਤੇ ਭਗਵੰਤ ਮਾਨ ਨੂੰ ਵੀ ਖੁਸ਼ੀ ਆ, ਬਸ 600 ਯੂਨਿਟ ਬਿਜਲੀ, ਵਾਰ-ਵਾਰ ਉਹਦੀਆਂ ਐਡਾਂ ਦਿਖਾਈਆਂ ਜਾਂਦੀਆਂ ਲੋਕਾਂ ਨੂੰ। ਬਜਟ ਦੇ ਵਿੱਚ ਵੀ ਉਹੀ ਚੀਜ਼ ਆ ਜਿਹੜੀ ਮੇਨ ਵਿਚਾਲੇ ਕੀਤੀ ਵੀ ਹੈ ਕਿ ਬਸ ਬਿਜਲੀ ਫ੍ਰੀ ਦੇ ਦਿੱਤੀ, ਲੋਕ ਖੁਸ਼ ਨੇ, ਬਿੱਲ ਨਹੀਂ ਆ ਰਿਹਾ।